ਅੱਛਾ ਬਿੱਕੂ ਬਾਈ, ਮਨ ਦੇ ਵਿੱਚ ਸਵਾਲ ਸੀ।
ਹਾਂਜੀ।
ਅੱਛਾ, ਆਪ ਪਾਰਟੀ ਦੇ ਨਾਲ ਤੁਸੀਂ ਜੁੜੇ ਹੋਏ ਹੋ?
ਹਾਂਜੀ।
ਕਿੰਨੇ ਸਮੇਂ ਤੋਂ ਇਸ ਪਾਰਟੀ ਦੇ ਨਾਲ ਜੁੜੇ ਹੋ ਜੀ?
ਇਸ ਪਾਰਟੀ ਨਾਲ ਜੀ ਮੈਂ 2014 ਤੋਂ ਜੁੜਿਆ, ਜਦੋਂ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ 4 ਐਮਪੀ ਸਨ।
ਜੀ।
ਉਸ ਤੋਂ ਮੈਂ ਜੁੜਿਆ ਹੋਇਆ, ਜਦੋਂ ਸਾਡੇ ਹਰਿੰਦਰ ਖਾਲਸਾ ਜੀ ਐਮਪੀ ਬਣੇ ਸੀ।
ਜੀ।
ਹਾਂਜੀ।
ਕਿਵੇਂ ਇਰਾਦਾ, ਕਿਵੇਂ ਮਨ ਬਣਿਆ ਕਿ ਮੈਂ ਇਹ ਪਾਰਟੀ ਵੱਲ ਜਾਵਾਂ, ਇਹ ਪਾਰਟੀ ਜੁਆਇਨ ਕਰਾਂ ਜੀ?
ਮਨ ਜੀ ਸਾਡਾ ਕੋਈ ਰਾਜਨੀਤਿਕ ਛੋਟੇ ਜਿਹੇ ਆਮ ਜਿਹੇ ਘਰਾਂ ਤੋਂ ਹੈਗੇ ਆ, ਕੋਈ ਸਾਡਾ ਇਹ ਨਹੀਂ ਸੀ, ਪਹਿਲਾਂ ਦਾਦੇ ਹੋਣੀ ਕੱਟੜ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ।
ਜੀ।
ਪਰ ਕੋਈ ਵੀ ਮਨ ਨਹੀਂ ਸੀ ਇੱਦਾਂ। ਪਰ ਸਾਨੂੰ ਜਿੱਦਾਂ ਸਾਡੀ ਟੀਮ ਸੀ, ਅਸੀਂ ਘਰ ਪ੍ਰੋਗਰਾਮ ਕਰਦੇ ਰਹਿੰਦੇ ਸੀ ਪਿੰਡਾਂ ਦੇ ਵਿੱਚ, ਸੋਸ਼ਲ ਮੀਡੀਆ ਰਾਹੀਂ ਕੁਝ ਵਧੀਆ ਕੰਮ ਲੋਕਾਂ ਦੇ ਸਾਹਮਣੇ ਰੱਖਦੇ ਸੀ।
ਜੀ।
ਇਸ ਕਰਕੇ ਕਿਤੇ ਨਾ ਕਿਤੇ ਮਨ ਬਣਿਆ ਕਿ ਬਹੁਤ ਲੋਕ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ, ਕਿ ਸਾਨੂੰ ਵੀ ਇਹਦੇ ਨਾਲ ਜੁੜਨਾ ਚਾਹੀਦਾ।
ਜੀ।
ਹਾਂਜੀ।
ਇਸ ਸਿਆਸਤ ਦੇ ਵਿੱਚ ਮੁੱਖ ਕਾਰਨ ਕਿਵੇਂ ਬਣਿਆ ਤੁਹਾਡਾ ਵੀ ਮੈਂ ਸਿਆਸਤ ਦੇ ਵੱਲ ਜਾਣਾ ਵਾ? ਸਭ ਤੋਂ ਪਹਿਲਾਂ ਕਦੇ ਛੋਟਾ ਕੰਮ ਕੋਈ ਪਿੰਡ ਦੇ ਵਿੱਚ ਕੋਈ ਚੋਣ ਲੜਿਆ ਹੋਵੇ, ਕੋਈ ਕੀਤਾ ਅੱਜ ਤੱਕ ਜੀ?
ਮੈਂ ਜੀ ਸਭ ਤੋਂ ਛੋਟੀ ਉਮਰ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ, ਮੈਂ ਕਹਿੰਦਾ ਮੈਂ 22-23 ਸਾਲ ਦੀ ਉਮਰ ਦੇ ਵਿੱਚ ਪੰਚਾਇਤ ਮੈਂਬਰ ਵਜੋਂ ਪਿੰਡ ਦੇ ਵਿੱਚ ਪੰਚਾਇਤ ਮੈਂਬਰ ਬਣਿਆ ਸੀ।
ਜੀ।
ਤੋਂ ਬਾਅਦ ਪਾਰਟੀ 'ਚ ਤਾਂ ਚਲੋ ਮੈਂ ਵਰਕਰ ਦੇ ਤੌਰ ਤੇ ਹੈਗਾ ਹੀ ਸੀ, ਤੇ ਪਿੰਡ ਵਾਲਿਆਂ ਨੇ ਮੈਨੂੰ ਮੈਂਬਰ ਪੰਚਾਇਤ ਬਣਾਇਆ, ਤੇ ਮੈਂ ਪਿੰਡ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹਾਂ ਕਿ ਮੈਨੂੰ ਛੋਟੇ ਜਿਹੇ ਨੂੰ, ਨਿਮਾਣੇ ਜਿਹੇ ਨੂੰ ਇੰਨਾ ਮਾਣ ਬਖਸ਼ਿਆ।
ਜੀ।
ਤੇ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਹੋ ਸਕੇ ਵੱਧ ਤੋਂ ਵੱਧ ਕਰਵਾਏ ਨੇ, ਚਾਹੇ ਉਹ ਪੰਚਾਇਤ ਘਰ ਦਾ ਕੰਮ ਹੋਵੇ ਚਾਰ ਦੀਵਾਰੀ ਦਾ, ਚਾਹੇ ਪਿੰਡ 'ਚ ਸੀਵਰੇਜ ਹੋਵੇ, ਲੌਕਟ ਹੋਵੇ, ਇੰਟਰਲੌਕ, ਸ਼ੀਸ਼ੇ, ਸਾਰਾ ਟੋਟਲੀ ਜਿੰਨਾ ਵੀ ਪੈਸਾ ਪਿੱਛੋਂ ਆਇਆ ਸੀ ਉਹ ਸਾਰਾ ਪਿੰਡ ਤੇ ਲੱਗਿਆ ਹੋਇਆ।
ਜੀ। ਵਿੱਚ ਨਾ ਆਪਣੇ ਪਿੰਡਾਂ ਦੇ ਵਿੱਚ ਪੰਜ ਚਾਰ ਪਿੰਡ ਨੇ।
ਹਾਂਜੀ।
ਔਰ ਉਹਨਾਂ ਦਾ ਸਵਾਲ ਹਮੇਸ਼ਾ ਇਹੀ ਹੁੰਦਾ ਸੀ ਕਿ ਸਾਡੇ ਪਿੰਡਾਂ ਦੇ ਵਿੱਚ 2-2.5 ਸਾਲਾਂ ਤੋਂ ਕੋਈ ਕੰਮ ਨਹੀਂ ਹੋ ਰਿਹਾ।
ਹਾਂਜੀ।
ਇਸ ਕੰਮ ਨੂੰ ਕਿਵੇਂ ਦੇਖਦੇ ਹੋ ਕਿ ਕੰਮ ਕਾਰਨ ਕੀ ਮੰਨਦੇ ਹੋ?
ਕੰਮ ਸੋਨੀ ਭਾਜੀ, ਮੈਂ ਗੱਲ ਤੁਹਾਡੀ ਇਹਦਾ ਜਵਾਬ ਦਿੰਦਾ, ਕੰਮ ਹੋ ਰਹੇ ਨੇ ਸਾਰੇ ਪਿੰਡਾਂ 'ਚ, ਕਿਉਂਕਿ ਕਈ ਪਿੰਡਾਂ 'ਚ ਆਪਣਾ ਵੇਟ ਏਰੀਏ ਦੇ ਵਿੱਚ ਧੜੇਬੰਦੀਆਂ, ਪਾਰਟੀਬਾਜ਼ੀਆਂ ਕਰਕੇ ਵੀ ਕਈ ਵਾਰ ਪਾਰਟੀਆਂ ਕੰਮ ਪਿੱਛੇ ਰਹਿ ਜਾਂਦੇ ਨੇ ਕਿ ਇਹ ਅਕਾਲੀ ਦਲ ਨਾਲ ਸੰਬੰਧ ਆ, ਇਹਦਾ ਆਮ ਆਦਮੀ ਪਾਰਟੀ ਨਾਲ ਸੰਬੰਧ ਆ, ਇਹਦਾ ਕਾਂਗਰਸ ਪਾਰਟੀ ਨਾਲ ਸੰਬੰਧ ਆ। ਉਹ ਮੁੱਖ ਕਾਰਨ ਇਹ ਹੋ ਜਾਂਦਾ ਕਿ ਮੈਂ ਸਮਝ ਲਓ ਕਾਂਗਰਸ ਦਾ, ਆਮ ਆਦਮੀ ਪਾਰਟੀ ਦਾ ਸਰਪੰਚ ਆ, ਠੀਕ ਆ, ਮੈਂ ਜੀ ਇਹ ਪਾਰਟੀ ਵਾਲਿਆਂ ਕੋਲ ਨਹੀਂ ਜਾਣਾ। ਕਿਤੇ ਨਾ ਕਿਤੇ ਉਹ ਵੀ ਧੜੇਬੰਦੀਆਂ ਕਰਕੇ ਪਿੰਡ ਦੇ ਕੰਮ ਨਹੀਂ ਹੁੰਦੇ।
ਤੁਸੀਂ ਦੱਸ ਰਹੇ ਆ ਕਿ ਅਸੀਂ ਹਰ ਇੱਕ ਦੇ ਕੰਮ ਆਉਂਦੇ ਆ, ਚਾਹੇ ਕੋਈ ਵੀ ਸਾਡੇ ਦਰ ਦੇ ਵਿੱਚ ਆਉਂਦਾ ਵਾ, ਸਾਡੇ ਕੋਲ ਕੋਈ ਕੰਮ ਕਰਵਾਉਂਦਾ, ਅਸੀਂ ਹਰ ਇੱਕ ਕੰਮ ਕਰਵਾਉਂਦੇ ਆ।
ਹਾਂਜੀ।
ਐਦਾਂ ਤਾਂ ਨਹੀਂ ਕੋਈ ਬੰਦਾ ਕੋਈ ਤੁਹਾਡੇ ਕੋਲ ਆਇਆ, ਭਾਈ ਅਸੀਂ ਆਹ ਕੰਮ ਕਰਵਾਉਣਾ, ਕਿ ਤੁਸੀਂ ਉਹਨੂੰ ਖਾਲੀ ਮੋੜਿਆ ਹੋਵੇ?
ਨਹੀਂ ਜੀ, ਮੈਂ ਤੇ ਮੇਰਾ ਵੀਰ ਵੱਡਾ ਪ੍ਰਦੀਪ ਖਾਲਸਾ, ਜੋ ਪੰਜਾਬ ਦੇ ਅੱਜ ਇਨਫੋਟੈਕ ਪੰਜਾਬ ਦੇ ਚੇਅਰਮੈਨ ਨੇ, ਉਹਨਾਂ ਨਾਲ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਅਸੀਂ ਜਿੰਨੇ ਜੋਗੇ ਹੈਗੇ ਆ, ਵੱਧ ਤੋਂ ਵੱਧ ਲੋਕਾਂ ਦੇ ਕੰਮ ਕਰਵਾ ਦਿੰਦੇ ਆ ਕਿ ਸਾਡੀ ਸਰਕਾਰ ਬਣੀ ਆ, ਕਿ ਲੋਕਾਂ ਨੂੰ ਇਹ ਨਾ ਹੋਵੇ ਕਿ ਹਾਂਜੀ ਇਹ ਸਾਡਾ ਫੋਨ ਨਹੀਂ ਚੱਕਦਾ, ਇਹ ਸਾਡਾ ਕੰਮ ਨਹੀਂ ਕਰਾਉਂਦਾ। ਦਿਨ ਹੋਵੇ ਚਾਹੇ ਰਾਤ ਹੋਵੇ, 24 ਘੰਟੇ ਫੋਨ ਖੁੱਲ੍ਹੇ ਨੇ। ਜਿੰਨੇ ਜੋਗੇ ਹੈਗੇ ਆ, ਵੱਧ ਤੋਂ ਵੱਧ ਲੋਕਾਂ ਦੇ ਕੰਮ ਕਰਵਾਉਂਦੇ।
ਜੀ।
ਕੰਮਕਾਰ ਜੇ ਦੇਖੀਏ ਆਪਾਂ ਪਿਛਲੇ 75 ਸਾਲਾਂ ਤੋਂ ਜਿਹੜਾ ਅਕਾਲੀ ਦਲ ਅਤੇ ਕਾਂਗਰਸੀਆਂ ਨੇ ਕੰਮ ਕੀਤਾ ਹੋਇਆ ਵਾ, ਜੇ ਉਹੀ ਉਹ ਵਧੀਆ ਕੰਮ ਕੀਤੇ ਹੁੰਦੇ ਸ਼ਾਇਦ ਅੱਜ ਆਮ ਆਦਮੀ ਪਾਰਟੀ ਪੰਜਾਬ 'ਚ ਹਿੰਦੁਸਤਾਨ 'ਚ ਨਾ ਹੁੰਦੀ।
ਜੀ। ਹੂੰ ਹੂੰ
ਸਰਦਾਰ ਹਰਦੀਪ ਮੁੰਡੀਆਂ ਦੇ ਅਸੀਂ ਧੰਨਵਾਦੀ ਹਾਂ MLA ਸਾਹਿਬ ਦੇ।
ਜੀ।
ਰਾਹੋਂ ਰੋਡ ਦਾ ਮੁੱਦਾ ਮੇਨ ਸੀ। ਰਾਹੋਂ ਰੋਡ ਦਾ ਮੁੱਦਾ ਜਿੱਦਣ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਲੁਧਿਆਣੇ ਆਏ ਨੇ ਦੌਰੇ ਤੇ, ਉਹਨਾਂ ਨੇ ਕਹਿਤਾ ਕਿ ਅੱਜ ਹੀ ਰਾਹੋਂ ਰੋਡ ਦਾ ਕੰਮ ਸ਼ੁਰੂ ਹੋਊਗਾ, ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਰਾਹੋਂ ਰੋਡ ਦਾ ਕੰਮ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲਦਾ ਪਿਆ ਵਾ, ਇਹ ਪੂਰਾ ਕੰਪਲੀਟ ਹੋਊਗਾ।
ਹੂੰ ਜੀ। ਜੀ। ਰਾਹੋਂ ਰੋਡ ਤੇ ਵੀ ਕਿਤੇ ਨਾ ਕਿਤੇ ਸਿਆਸਤ ਖੇਡੀ ਗਈ ਆ।
ਹਾਂਜੀ।
ਇੱਥੋਂ ਤੱਕ ਕਾਂਗਰਸ ਆਗੂ ਦਾ ਕਈ ਪੋਸਟਾਂ ਤੱਕ ਵੀ ਪਾਉਂਦੇ ਸੀ, ਉਹ ਤਾਂ ਇਹ ਗੱਲ ਕਹਿ ਰਹੇ ਸੀ ਕਿ ਵਿਧਾਨ ਸਭਾ ਦੇ ਵਿੱਚ ਡਾਕਟਰ ਅਮਰ ਸਿੰਘ ਨੇ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਿਆ ਸੀ।
ਹਾਂਜੀ।
ਕਿਵੇਂ ਵੇਖਦੇ ਹੋ ਉਸ ਗੱਲ ਨੂੰ?
ਡਾਕਟਰ ਅਮਰ ਸਿੰਘ ਨੇ, ਚਲੋ ਉਹਨਾਂ ਦੀ ਆਪ ਦੀ ਥਿੰਕਿੰਗ ਆ ਕਾਂਗਰਸ ਪਾਰਟੀ ਦੀ, ਕਿਉਂਕਿ ਉਹਨਾਂ ਨੇ ਆਪਣੀ ਪਾਰਟੀ ਦਾ ਪ੍ਰਚਾਰ ਕਰਨਾ, ਤੇ ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਡਾਕਟਰ ਅਮਰ ਸਿੰਘ ਦੇ ਸਹਿਯੋਗ, ਦੋਨਾਂ MLA ਸਾਹਿਬ ਦੇ ਤੇ MP ਸਾਹਿਬ ਦੇ ਦੋਨਾਂ ਦੇ ਸਹਿਯੋਗ ਦੇ ਨਾਲ ਅੱਜ ਸਾਡਾ ਰਾਹੋਂ ਰੋਡ ਦਾ ਜਿਹੜਾ ਮੇਨ ਕੰਮ ਸੀ ਅੱਜ ਉਹ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਵਾ।
ਜੀ। ਹੂੰ
ਮੈਂ ਆਪਣੀ ਜਦੋਂ ਦਾ ਮੇਰਾ ਜਨਮ ਹੋਇਆ ਅੱਜ ਤੱਕ ਮੈਂ ਇਹ ਰਾਹੋਂ ਰੋਡ ਤੇ ਲੁੱਕ ਨਹੀਂ ਦੇਖੀ ਸੀ, ਪਰ ਅੱਜ ਕੰਮ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲਦਾ ਪਿਆ ਵਾ। ਆਉਣ ਵਾਲੇ ਦਿਨਾਂ ਵਿੱਚ ਪੂਰੀ ਤਰ੍ਹਾਂ ਰਾਹੋਂ ਰੋਡ ਬਣ ਕੇ ਤਿਆਰ ਹੋ ਜੂ।
ਜੀ।
ਹਾਂਜੀ।
ਸੀਐਮ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਬੇਸ਼ੱਕ ਇਹ ਗੱਲ ਕਹੀ ਗਈ, ਹਾਲਾਂਕਿ ਅਸੀਂ ਵੀ ਬਹੁਤ ਸਾਰੀਆਂ ਖਬਰਾਂ ਕੀਤੀਆਂ ਵਾ। ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਜਦੋਂ ਇਹ ਗੱਲ ਕਹੀ ਗਈ ਹੈ ਕਿ ਅੱਜ ਤੋਂ ਹੀ ਰਾਹੋਂ ਰੋਡ ਦਾ ਕੰਮ ਸ਼ੁਰੂ ਹੋਵੇਗਾ, ਤਾਂ ਉਸ ਤੋਂ ਅਸੀਂ ਲਗਾਤਾਰ ਉਸ ਰਸਤੇ ਤੋਂ ਲੰਘਦੇ ਵੀ ਹਾਂ, ਅਸੀਂ ਦੇਖਦੇ ਵੀ ਹਾਂ ਕਿ ਉਸ ਤੋਂ ਬਾਅਦ ਇੱਕ ਵਾਰੀ ਵੀ ਉਹ ਕੰਮ ਬੰਦ ਨਹੀਂ ਹੋਇਆ, ਕੰਮ ਰੈਗੂਲਰ ਜਾਰੀ ਆ।
ਹਾਂਜੀ।
ਪਰ ਇੱਥੇ ਤੁਹਾਨੂੰ ਇਹ ਗੱਲ ਵੀ ਯਕੀਨ ਦਵਾ ਦੇਣਾ ਚਾਹੁੰਦਾ ਕਿ ਪਿਛਲੇ ਲੰਬੇ ਸਮੇਂ ਤੋਂ ਜੋ ਧਰਨੇ ਪ੍ਰਦਰਸ਼ਨ ਵੀ ਬਹੁਤ ਸਾਰੇ ਚੱਲ ਰਹੇ ਸੀ, ਚਾਹੇ ਕਿਸੇ ਯੂਨੀਅਨ ਵੱਲੋਂ ਚੱਲੇ, ਚਾਹੇ ਸੋਸ਼ਲ ਮੀਡੀਆ ਦੇ ਜ਼ਰੀਏ, ਚਾਹੇ ਕੋਈ ਵੀ ਨੌਜਵਾਨ ਉਸ ਰਾਹੋਂ ਰੋਡ ਦੀ ਕੋਈ ਆਵਾਜ਼ ਚੱਕਦਾ ਸੀ, ਤਾਂ ਉਸ ਤੋਂ ਬਾਅਦ ਬਹੁਤ ਸਾਰੇ ਨੌਜਵਾਨ ਉਸ ਰਾਹੋਂ ਰੋਡ ਦਾ ਸ਼ਿਕਾਰ ਵੀ ਹੋਏ ਆ।
ਹਾਂਜੀ। ਹਾਂਜੀ। ਜਿਹੜਾ ਸੋਨੀ ਭਾਜੀ, ਜਿਹੜਾ ਤੁਸੀਂ ਕਹਿੰਦੇ ਹੋ ਸ਼ਿਕਾਰ ਹੋਇਆ, ਬਹੁਤ ਉਹ ਦੁੱਖ ਦੀ ਗੱਲ ਆ ਜਿਹੜਾ ਇਸ ਰਾਹੋਂ ਰੋਡ ਕਰਕੇ ਸ਼ਿਕਾਰ ਹੋਇਆ। ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ ਅੱਜ ਵੀ, ਜੋ ਵੀ ਸਹਾਇਤਾ ਹੋਊਗੀ ਸਰਕਾਰ ਵੱਲੋਂ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਸਾਰੀਆਂ ਜਥੇਬੰਦੀਆਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਮੁੱਦਾ ਚੁੱਕਿਆ, ਸਾਡੀਆਂ ਕਿਸਾਨ ਜਥੇਬੰਦੀਆਂ ਦਾ ਵੀ। ਤੇ ਇਹ ਆਪਣਾ ਚਲੋ ਸਾਨੂੰ ਖੁਸ਼ੀ ਆ ਕਿ ਸਾਡਾ ਇਹ ਰਾਹੋਂ ਰੋਡ ਦਾ ਜਿਹੜਾ ਮੇਨ ਅਸੀਂ ਆਪਾਂ ਮਿਸ਼ਨ ਕੀਤਾ ਸੀ ਕਿ ਰਾਹੋਂ ਰੋਡ ਜਲਦੀ ਤੋਂ ਜਲਦੀ ਤਿਆਰ ਹੋਵੇ, ਇਹ ਜਲਦੀ ਤੋਂ ਜਲਦੀ ਬਹੁਤ ਜਲਦੀ ਤਿਆਰ ਹੋ ਕੇ ਲੋਕਾਂ ਨੂੰ ਸਮਰਪਣ ਕੀਤਾ ਜਾਊਗਾ।
ਸਤਿ ਸ੍ਰੀ ਅਕਾਲ ਜੀ, punjab singh channel ਨਾਲ ਜੁੜਿਓ, ਮੈਂ ਹਾਂ ਸੋਨੀ ਬੂਥਖੜੀਆ। ਪ੍ਰੋਗਰਾਮ ਦਿੱਲ ਦੀਆਂ ਗੱਲਾਂ ਦੇ ਵਿੱਚ ਤੁਹਾਡਾ ਸਵਾਗਤ ਆ। ਤਾਂ ਅੱਜ ਇੱਕ ਖਾਸ ਮੁਲਾਕਾਤ ਜੋ ਸਾਡੇ ਨਾਲ ਪਿੰਡ ਮੰਗਲੀ ਤੋਂ ਬਿੱਕੂ ਗਿੱਲ, ਸੋ ਗੱਲਬਾਤ ਕਰ ਲੈਂਦੇ ਆ। ਬਿੱਕੂ ਬਾਈ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਪਹਿਲਾਂ ਤਾਂ ਸੋਨੀ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਹ ਪ੍ਰੋਗਰਾਮ ਦਿੱਲ ਦੀਆਂ ਗੱਲਾਂ ਸ਼ੁਰੂ ਕੀਤਾ ਵਾ। ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਛੋਟੇ ਜਿਹੇ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ।
ਜੀ। ਅੱਛਾ ਬਿੱਕੂ ਬਾਈ, ਕੀ ਹਾਲ ਨੇ?
ਬਹੁਤ ਵਧੀਆ ਜੀ।
ਕਿਵੇਂ ਚੱਲ ਰਹੀ ਹੈ ਜ਼ਿੰਦਗੀ ਜੀ?
ਕਿਰਪਾ, ਬਹੁਤ ਵਧੀਆ ਜੀ, ਵਾਹਿਗੁਰੂ ਕਿਰਪਾ।
ਜੀ।
ਹਾਂਜੀ।
ਅੱਛਾ ਬਿੱਕੂ ਬਾਈ, ਮਨ ਦੇ ਵਿੱਚ ਸਵਾਲ ਸੀ।
ਹਾਂਜੀ।
ਅੱਛਾ, ਆਪ ਪਾਰਟੀ ਦੇ ਨਾਲ ਤੁਸੀਂ ਜੁੜੇ ਹੋਏ ਹੋ?
ਹਾਂਜੀ।
ਕਿੰਨੇ ਸਮੇਂ ਤੋਂ ਇਸ ਪਾਰਟੀ ਦੇ ਨਾਲ ਜੁੜੇ ਹੋ ਜੀ?
ਇਸ ਪਾਰਟੀ ਨਾਲ ਜੀ ਮੈਂ 2014 ਤੋਂ ਜੁੜਿਆ, ਜਦੋਂ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ 4 MP ਸਨ।
ਜੀ।
ਉਸ ਤੋਂ ਮੈਂ ਜੁੜਿਆ ਹੋਇਆ, ਜਦੋਂ ਸਾਡੇ ਹਰਿੰਦਰ ਖਾਲਸਾ ਜੀ MP ਬਣੇ ਸੀ।
ਜੀ।
ਹਾਂਜੀ।
ਕਿਵੇਂ ਇਰਾਦਾ, ਕਿਵੇਂ ਮਨ ਬਣਿਆ ਕਿ ਮੈਂ ਇਹ ਪਾਰਟੀ ਵੱਲ ਜਾਵਾਂ, ਇਹ ਪਾਰਟੀ ਜੁਆਇਨ ਕਰਾਂ ਜੀ?
ਮਨ ਜੀ ਸਾਡਾ ਕੋਈ ਰਾਜਨੀਤਿਕ ਛੋਟੇ ਜਿਹੇ ਆਮ ਜਿਹੇ ਘਰਾਂ ਤੋਂ ਹੈਗੇ ਆ, ਕੋਈ ਸਾਡਾ ਇਹ ਨਹੀਂ ਸੀ, ਪਹਿਲਾਂ ਦਾਦੇ ਹੋਣੀ ਕੱਟੜ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ।
ਜੀ।
ਪਰ ਕੋਈ ਵੀ ਮਨ ਨਹੀਂ ਸੀ ਇੱਦਾਂ, ਪਰ ਸਾਨੂੰ ਜਿੱਦਾਂ ਸਾਡੀ ਟੀਮ ਸੀ, ਅਸੀਂ ਘਰ ਪ੍ਰੋਗਰਾਮ ਕਰਦੇ ਰਹਿੰਦੇ ਸੀ ਪਿੰਡਾਂ ਦੇ ਵਿੱਚ, ਸੋਸ਼ਲ ਮੀਡੀਆ ਰਾਹੀਂ ਕੁਝ ਵਧੀਆ ਕੰਮ ਲੋਕਾਂ ਦੇ ਸਾਹਮਣੇ ਰੱਖਦੇ ਸੀ।
ਜੀ।
ਇਸ ਕਰਕੇ ਕਿਤੇ ਨਾ ਕਿਤੇ ਮਨ ਬਣਿਆ ਕਿ ਬਹੁਤ ਲੋਕ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ, ਕਿ ਸਾਨੂੰ ਵੀ ਇਹਦੇ ਨਾਲ ਜੁੜਨਾ ਚਾਹੀਦਾ।
ਜੀ।
ਹਾਂਜੀ।
ਅੱਛਾ, ਸਭ ਤੋਂ ਪਹਿਲਾਂ ਇਸ ਸਿਆਸਤ ਦੇ ਵਿੱਚ ਮੁੱਖ ਕਾਰਨ ਕਿਵੇਂ ਬਣਿਆ ਤੁਹਾਡਾ ਵੀ ਮੈਂ ਸਿਆਸਤ ਦੇ ਵੱਲ ਜਾਣਾ ਵਾ? ਸਭ ਤੋਂ ਪਹਿਲਾਂ ਕਦੇ ਛੋਟਾ ਕੰਮ ਕੋਈ ਪਿੰਡ ਦੇ ਵਿੱਚ ਕੋਈ ਚੋਣ ਲੜਿਆ ਹੋਵੇ, ਕੋਈ ਕੀਤਾ ਅੱਜ ਤੱਕ ਜੀ?
ਮੈਂ ਜੀ ਸਭ ਤੋਂ ਛੋਟੀ ਉਮਰ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ, ਮੈਂ ਕਹਿੰਦਾ ਮੈਂ 22-23 ਸਾਲ ਦੀ ਉਮਰ ਦੇ ਵਿੱਚ ਪੰਚਾਇਤ ਮੈਂਬਰ ਵਜੋਂ ਪਿੰਡ ਦੇ ਵਿੱਚ ਪੰਚਾਇਤ ਮੈਂਬਰ ਬਣਿਆ ਸੀ।
ਜੀ।
ਉਹ ਮੈਂ ਚੋਣ ਲੜੀ ਸੀ ਤੇ ਮੈਨੂੰ ਮੇਰੇ ਭਾਈਚਾਰੇ ਨੇ, ਸਾਡੇ ਘਰਦਿਆਂ ਨੇ ਬਹੁਤ ਸਪੋਰਟ ਕੀਤੀ ਤੇ ਮੈਂ ਮੌਜੂਦਾ ਮੈਂਬਰ ਪੰਚਾਇਤ ਵੀ ਹਾਂ।
22 ਸਾਲ ਦੀ ਉਮਰ?
ਹਾਂਜੀ।
ਜੀ।
ਹਾਂਜੀ।
ਤਾਂ ਉਸ ਤੋਂ ਬਾਅਦ ਫਿਰ ਇਸ
ਉਸ ਤੋਂ ਬਾਅਦ ਪਾਰਟੀ 'ਚ ਤਾਂ ਚਲੋ ਮੈਂ ਵਰਕਰ ਦੇ ਤੌਰ ਤੇ ਹੈਗਾ ਹੀ ਸੀ ਤੇ ਪਿੰਡ ਵਾਲਿਆਂ ਨੇ ਮੈਨੂੰ ਮੈਂਬਰ ਪੰਚਾਇਤ ਬਣਾਇਆ ਤੇ ਮੈਂ ਪਿੰਡ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹਾਂ ਕਿ ਮੈਨੂੰ ਛੋਟੇ ਜਿਹੇ ਨੂੰ, ਨਿਮਾਣੇ ਜਿਹੇ ਨੂੰ ਇੰਨਾ ਮਾਣ ਬਖਸ਼ਿਆ।
ਜੀ।
ਤੇ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਹੋ ਸਕੇ ਵੱਧ ਤੋਂ ਵੱਧ ਕਰਵਾਏ ਨੇ, ਚਾਹੇ ਉਹ ਪੰਚਾਇਤ ਘਰ ਦਾ ਕੰਮ ਹੋਵੇ ਚਾਰ ਦੀਵਾਰੀ ਦਾ, ਚਾਹੇ ਪਿੰਡ 'ਚ ਸੀਵਰੇਜ ਹੋਵੇ, ਲੋਕਟ ਹੋਵੇ, ਇੰਟਰਲੋਕ, ਸ਼ੀਸ਼ੇ, ਸਾਰਾ ਟੋਟਲੀ ਜਿੰਨਾ ਵੀ ਪੈਸਾ ਪਿੱਛੋਂ ਆਇਆ ਸੀ ਉਹ ਸਾਰਾ ਪਿੰਡ ਤੇ ਲੱਗਿਆ ਹੋਇਆ।
ਜੀ।
ਹਾਂਜੀ।
ਅੱਛਾ ਬਿੱਕੂ ਬਾਈ, ਮਨ ਦੇ ਵਿੱਚ ਬਹੁਤ ਸਾਰੇ ਆਪਣੇ ਹਲਕੇ ਦੇ ਵਿੱਚ ਨਾ, ਆਪਣੇ ਪਿੰਡਾਂ ਦੇ ਵਿੱਚ ਪੰਜ ਚਾਰ ਪਿੰਡ ਨੇ।
ਹਾਂਜੀ।
ਔਰ ਉਹਨਾਂ ਦਾ ਸਵਾਲ ਹਮੇਸ਼ਾ ਇਹੀ ਹੁੰਦਾ ਸੀ ਕਿ ਸਾਡੇ ਪਿੰਡਾਂ ਦੇ ਵਿੱਚ 2-2.5 ਸਾਲਾਂ ਤੋਂ ਕੋਈ ਕੰਮ ਨਹੀਂ ਹੋ ਰਿਹਾ।
ਹਾਂਜੀ।
ਇਸ ਕੰਮ ਨੂੰ ਕਿਵੇਂ ਦੇਖਦੇ ਹੋ ਕਿ ਕੰਮ ਕਾਰਨ ਕੀ ਮੰਨਦੇ ਹੋ?
ਕੰਮ ਸੋਨੀ ਭਾਜੀ, ਮੈਂ ਗੱਲ ਤੁਹਾਡੀ ਇਹਦਾ ਜਵਾਬ ਦਿੰਦਾ, ਕੰਮ ਹੋ ਰਹੇ ਨੇ ਸਾਰੇ ਪਿੰਡਾਂ 'ਚ, ਕਿਉਂਕਿ ਕਈ ਪਿੰਡਾਂ 'ਚ ਆਪਣਾ ਵੇਟ ਏਰੀਏ ਦੇ ਵਿੱਚ ਧੜੇਬੰਦੀਆਂ, ਪਾਰਟੀਬਾਜ਼ੀਆਂ ਕਰਕੇ ਵੀ ਕਈ ਵਾਰ ਪਾਰਟੀਆਂ ਕੰਮ ਪਿੱਛੇ ਰਹਿ ਜਾਂਦੇ ਨੇ ਕਿ ਇਹ ਅਕਾਲੀ ਦਲ ਨਾਲ ਸੰਬੰਧ ਆ, ਇਹਦਾ ਆਮ ਆਦਮੀ ਪਾਰਟੀ ਨਾਲ ਸੰਬੰਧ ਆ, ਇਹਦਾ ਕਾਂਗਰਸ ਪਾਰਟੀ ਨਾਲ ਸੰਬੰਧ ਆ। ਉਹ ਮੁੱਖ ਕਾਰਨ ਇਹ ਹੋ ਜਾਂਦਾ ਕਿ ਮੈਂ ਸਮਝ ਲਓ ਕਾਂਗਰਸ ਦਾ, ਆਮ ਆਦਮੀ ਪਾਰਟੀ ਦਾ ਸਰਪੰਚ ਆ, ਠੀਕ ਆ, ਮੈਂ ਜੀ ਇਹਨੇ ਪਾਰਟੀ ਵਾਲਿਆਂ ਕੋਲ ਨਹੀਂ ਜਾਣਾ। ਕਿਤੇ ਨਾ ਕਿਤੇ ਉਹ ਵੀ ਧੜੇਬੰਦੀਆਂ ਕਰਕੇ ਪਿੰਡ ਦੇ ਕੰਮ ਨਹੀਂ ਹੁੰਦੇ।
ਜੀ।
ਹਾਂਜੀ।
ਤੇ ਕਿਵੇਂ ਦੇਖਦੇ ਹੋ, ਅੱਜ ਤੁਸੀਂ ਇੰਟਰਵਿਊ ਦੇ ਵਿੱਚ ਵੀ ਇਹ ਗੱਲਾਂ ਖੁੱਲ੍ਹ ਕੇ ਕਹਿ ਰਹੇ ਹੋ?
ਹਾਂਜੀ।
ਪ੍ਰੋਗਰਾਮ ਦਿੱਲ ਦੀਆਂ ਗੱਲਾਂ ਦੇ ਵਿੱਚ ਹਰ ਇੱਕ ਗੱਲ ਖੁੱਲ੍ਹ ਕੇ ਕਹਿ ਰਹੇ ਹੋ।
ਹਾਂਜੀ।
ਪਰ ਇੱਕ ਗੱਲ ਇਹ ਵੀ ਖੁੱਲ੍ਹ ਕੇ ਦੱਸ ਦਿਓ, ਤੁਹਾਡੇ ਕੋਲ ਤੁਸੀਂ ਦੱਸ ਰਹੇ ਆ ਕਿ ਅਸੀਂ ਹਰ ਇੱਕ ਦੇ ਕੰਮ ਆਉਂਦੇ ਆ, ਚਾਹੇ ਕੋਈ ਵੀ ਸਾਡੇ ਦਰ ਦੇ ਵਿੱਚ ਆਉਂਦਾ ਵਾ, ਸਾਡੇ ਕੋਲ ਕੋਈ ਕੰਮ ਕਰਵਾਉਂਦਾ, ਅਸੀਂ ਹਰ ਇੱਕ ਕੰਮ ਕਰਵਾਉਂਦੇ ਆ।
ਹਾਂਜੀ। ਹਾਂਜੀ।
ਐਦਾਂ ਤਾਂ ਨਹੀਂ ਕੋਈ ਬੰਦਾ ਕੋਈ ਤੁਹਾਡੇ ਕੋਲ ਆਇਆ, ਭਾਈ ਅਸੀਂ ਆਹ ਕੰਮ ਕਰਵਾਉਣਾ, ਕਿ ਤੁਸੀਂ ਉਹਨੂੰ ਖਾਲੀ ਮੋੜਿਆ ਹੋਵੇ?
ਨਹੀਂ ਜੀ, ਮੈਂ ਤੇ ਮੇਰਾ ਵੀਰ ਵੱਡਾ ਪ੍ਰਦੀਪ ਖਾਲਸਾ, ਜੋ ਪੰਜਾਬ ਦੇ ਅੱਜ ਇਨਫੋਟੈਕ ਪੰਜਾਬ ਦੇ ਚੇਅਰਮੈਨ ਨੇ, ਉਹਨਾਂ ਨਾਲ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ।
ਜੀ।
ਅਸੀਂ ਜਿੰਨੇ ਜੋਗੇ ਹੈਗੇ ਆ, ਵੱਧ ਤੋਂ ਵੱਧ ਲੋਕਾਂ ਦੇ ਕੰਮ ਕਰਵਾ ਦਿੰਦੇ ਆ ਕਿ ਸਾਡੀ ਸਰਕਾਰ ਬਣੀ ਆ, ਕਿ ਲੋਕਾਂ ਨੂੰ ਇਹ ਨਾ ਹੋਵੇ ਕਿ ਹਾਂਜੀ ਇਹ ਸਾਡਾ ਫੋਨ ਨਹੀਂ ਚੱਕਦਾ, ਇਹ ਸਾਡਾ ਕੰਮ ਨਹੀਂ ਕਰਾਉਂਦਾ। ਦਿਨ ਹੋਵੇ ਚਾਹੇ ਰਾਤ ਹੋਵੇ, 24 ਘੰਟੇ ਫੋਨ ਖੁੱਲ੍ਹੇ ਨੇ।
ਜਿੰਨੇ ਜੋਗੇ ਹੈਗੇ ਆ ਵੱਧ ਤੋਂ ਵੱਧ ਲੋਕਾਂ ਦੇ ਕੰਮ ਕਰਵਾਉਂਦੇ ਹਾਂ।
ਜੀ।
ਹਾਂਜੀ।
ਅੱਛਾ, ਐਮਐਲਏ ਵਿਧਾਇਕ ਹਰਦੀਪ ਸਿੰਘ ਮੁੰਡਿਆਂ ਨੂੰ ਕਿਵੇਂ ਵੇਖਦੇ ਹੋ? ਪਿੰਡ ਦੇ ਵਿੱਚ ਆਉਂਦੇ ਆ, ਜੋ ਪ੍ਰਚਾਰ ਵੀ ਚੱਲ ਰਿਹਾ ਵਾ।
ਹਾਂਜੀ।
ਔਰ ਜੋ ਪਿੰਡ ਵਾਲੇ ਹਮੇਸ਼ਾ ਇਹ ਗੱਲ ਕਹਿੰਦੇ ਕਿ ਸਾਡੇ ਹਲਕਿਆਂ ਦੇ ਵਿੱਚ ਕੋਈ ਕੰਮਕਾਰ ਨਹੀਂ ਕੀਤਾ।
ਹਾਂਜੀ।
ਕੀ ਕਹਿਣਾ ਚਾਹੋਗੇ ਜੀ?
ਕੰਮਕਾਰ ਜੇ ਦੇਖੀਏ ਆਪਾਂ ਪਿਛਲੇ 75 ਸਾਲਾਂ ਤੋਂ ਜਿਹੜਾ ਅਕਾਲੀ ਦਲ ਅਤੇ ਕਾਂਗਰਸੀਆਂ ਨੇ ਕੰਮ ਕੀਤਾ ਹੋਇਆ ਵਾ, ਜੇ ਉਹੀ ਉਹ ਵਧੀਆ ਕੰਮ ਕੀਤੇ ਹੁੰਦੇ ਸ਼ਾਇਦ ਅੱਜ ਆਮ ਆਦਮੀ ਪਾਰਟੀ ਪੰਜਾਬ 'ਚ ਪੂਰੇ ਹਿੰਦੁਸਤਾਨ 'ਚ ਨਾ ਹੁੰਦੀ। ਕਿਉਂਕਿ ਜਿਹੜੇ ਲੋਕਾਂ ਨਾਲ ਉਹਨਾਂ ਨੇ ਧੱਕੇ ਕੀਤੇ ਅੱਜ ਉਹ ਸਾਰੇ ਜਾਂ ਕੋਈ ਵੀ ਪਾਰਟੀ ਨਾਲ ਸੰਬੰਧਿਤ ਲਾ ਲਓ, ਸਾਰੇ ਆਮ ਆਦਮੀ ਪਾਰਟੀ 'ਚ ਨੇ। ਸਰਦਾਰ ਹਰਦੀਪ ਮੁੰਡੀਆਂ ਦੇ ਅਸੀਂ ਧੰਨਵਾਦੀ ਹਾਂ ਐਮਐਲਏ ਸਾਹਿਬ ਦੇ।
ਜੀ।
ਰਾਹੋਂ ਰੋਡ ਦਾ ਮੁੱਦਾ ਮੇਨ ਸੀ। ਰਾਹੋਂ ਰੋਡ ਦਾ ਮੁੱਦਾ ਜਿੱਦਣ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਲੁਧਿਆਣੇ ਆਏ ਨੇ ਦੌਰੇ ਤੇ, ਉਹਨਾਂ ਨੇ ਕਹਿਤਾ ਕਿ ਅੱਜ ਹੀ ਰਾਹੋਂ ਰੋਡ ਦਾ ਕੰਮ ਸ਼ੁਰੂ ਹੋਊਗਾ। ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਰਾਹੋਂ ਰੋਡ ਦਾ ਕੰਮ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲਦਾ ਪਿਆ ਵਾ।
ਜੀ।
ਇਹ ਪੂਰਾ ਕੰਪਲੀਟ ਹੋਊਗਾ।
ਜੀ।
ਹਾਂਜੀ।
ਅੱਛਾ, ਰਾਹੋਂ ਰੋਡ ਦੀ ਗੱਲ ਕਰਦੇ ਆ ਤਾਂ ਰਾਹੋਂ ਰੋਡ ਦੇ ਵਿੱਚ ਅਸੀਂ ਬਹੁਤ ਸਾਰੀਆਂ ਪਹਿਲਾਂ ਵੀ ਖਬਰਾਂ ਵੀ ਕਰ ਚੁੱਕੇ ਹਾਂ।
ਹਾਂਜੀ।
ਔਰ ਰਾਹੋਂ ਰੋਡ ਦੇ ਬਾਰੇ ਤੁਹਾਨੂੰ ਦੱਸ ਦਵਾਂ ਕਿ ਰਾਹੋਂ ਰੋਡ ਦੇ ਬਾਰੇ, ਰਾਹੋਂ ਰੋਡ ਤੇ ਵੀ ਕਿਤੇ ਨਾ ਕਿਤੇ ਸਿਆਸਤ ਖੇਡੀ ਗਈ ਆ।
ਹਾਂਜੀ।
ਇੱਥੋਂ ਤੱਕ ਕਾਂਗਰਸ ਆਗੂ ਦਾ ਕਈ ਪੋਸਟਾਂ ਤੱਕ ਵੀ ਪਾਉਂਦੇ ਸੀ, ਉਹ ਤਾਂ ਇਹ ਗੱਲ ਕਹਿ ਰਹੇ ਸੀ ਕਿ ਵਿਧਾਨ ਸਭਾ ਦੇ ਵਿੱਚ ਡਾਕਟਰ ਅਮਰ ਸਿੰਘ ਨੇ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਿਆ ਸੀ।
ਹਾਂਜੀ।
ਕਿਵੇਂ ਵੇਖਦੇ ਹੋ ਇਸ ਗੱਲ ਨੂੰ?
ਡਾਕਟਰ ਅਮਰ ਸਿੰਘ ਨੇ, ਚਲੋ ਉਹਨਾਂ ਦੀ ਆਪ ਦੀ ਥਿੰਕਿੰਗ ਆ ਕਾਂਗਰਸ ਪਾਰਟੀ ਦੀ, ਕਿਉਂਕਿ ਉਹਨਾਂ ਨੇ ਆਪਣੀ ਪਾਰਟੀ ਦਾ ਪ੍ਰਚਾਰ ਕਰਨਾ।
ਜੀ।
ਤੇ ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਡਾਕਟਰ ਅਮਰ ਸਿੰਘ ਦੇ ਸਹਿਯੋਗ, ਦੋਨਾਂ ਐਮਐਲਏ ਸਾਹਿਬ ਦੇ ਤੇ ਐਮਪੀ ਸਾਹਿਬ ਦੇ ਦੋਨਾਂ ਦਾ ਸਹਿਯੋਗ ਦੇ ਨਾਲ ਅੱਜ ਸਾਡਾ ਰਾਹੋਂ ਰੋਡ ਦਾ ਜਿਹੜਾ ਮੇਨ ਕੰਮ ਸੀ, ਅੱਜ ਉਹ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲਦਾ ਵਾ। ਮੈਂ ਆਪਣੀ ਜਦੋਂ ਦਾ ਮੇਰਾ ਜਨਮ ਹੋਇਆ ਅੱਜ ਤੱਕ ਮੈਂ ਇਹ ਰਾਹੋਂ ਰੋਡ ਤੇ ਲੁੱਕ ਨਹੀਂ ਦੇਖੀ ਸੀ, ਪਰ ਅੱਜ ਕੰਮ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲਦਾ ਪਿਆ ਵਾ। ਆਉਣ ਵਾਲੇ ਦਿਨਾਂ ਵਿੱਚ ਪੂਰੀ ਤਰ੍ਹਾਂ ਰਾਹੋਂ ਰੋਡ ਬਣ ਕੇ ਤਿਆਰ ਹੋ ਜਾਊਗਾ।
ਤੁਸੀਂ ਇੱਕ ਗੱਲ ਕਹਿ ਰਹੇ ਹੋ, ਆਪ ਆਗੂ ਹੋ, ਕਿਉਂਕਿ ਗੱਲ ਖੁੱਲ੍ਹ ਕੇ ਕਹਿ ਦੇਣੀ ਚਾਹੁੰਦਾ ਵਾਂ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਅਸੀਂ ਦੋਨੇ ਐਮਐਲਏ ਜਾਂ ਐਮਪੀ ਦਾ ਧੰਨਵਾਦ ਕਰਦੇ ਹਾਂ। ਕੱਲ੍ਹ ਨੂੰ ਇੱਦਾਂ ਨਾ ਹੋਵੇ ਕਿ ਆਪ ਆਗੂ ਇਹ ਗੱਲ ਕਹਿਣ ਕਿ ਇਹਨੇ ਕਾਂਗਰਸ ਦੇ ਐਮਪੀ ਡਾਕਟਰ ਅਮਰ ਸਿੰਘ ਹੋਣਾ ਦਾ ਇਹ ਗੱਲ ਕਹਿ ਕੇ ਧੰਨਵਾਦ ਕੀਤਾ ਵਾ, ਕਿਤੇ ਕੱਲ੍ਹ ਨੂੰ ਇਹ ਗੱਲਾਂ ਨਾ ਆ ਜਾਣ ਵਿੱਚ।
ਨਹੀਂ, ਇਹ ਗੱਲਾਂ ਪਤਾ ਕੀ ਗੱਲ ਆ, ਉਹ ਲੋਕ ਸਭਾ ਐਮਪੀ ਵੀ ਨੇ, ਠੀਕ ਆ ਜੀ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ ਕਿਉਂਕਿ ਲੋਕਾਂ ਨੇ ਉਹਨਾਂ ਨੂੰ ਵੀ ਮਾਨ ਸਨਮਾਨ ਦਿੱਤਾ।
ਜੀ।
ਤੇ ਐਮਐਲਏ ਸਾਹਿਬ ਦਾ ਵੀ ਅਸੀਂ ਧੰਨਵਾਦੀ ਹਾਂ। ਐਮਐਲਏ ਸਾਹਿਬ ਵੀ ਸਾਡੀ ਆਪਣੀ ਪਾਰਟੀ ਦੇ ਨੇ। ਐਮਐਲਏ ਸਾਹਿਬ ਉਹਨਾਂ ਨੇ ਵੀ ਪੂਰੇ ਜ਼ੋਰ ਸ਼ੋਰ ਨਾਲ ਮੁੱਦਾ ਵਿਧਾਨ ਸਭਾ ਵਿੱਚ ਵੀ ਚੁੱਕਿਆ ਸੀ। ਆਪਾਂ ਦੇਖਦੇ ਹਾਂ ਸਾਰੀਆਂ ਮੀਟਿੰਗਾਂ ਵਿੱਚ ਵੀ ਸਾਡੇ ਸਾਰੇ ਲੋਕਾਂ ਦਾ ਇਹੀ ਹੁੰਦਾ ਸੀ ਕਿ ਸਾਡਾ ਰਾਹੋਂ ਰੋਡ ਜਲਦੀ ਤੋਂ ਜਲਦੀ ਬਣਾਓ ਜੀ।
ਜੀ।
ਉਹ ਕੰਮ ਅੱਜ ਬੂਰ ਪੈਣ ਲੱਗਿਆ ਵਾ ਜੀ। ਅੱਜ ਉਹ ਕੰਮ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲਦਾ ਪਿਆ ਵਾ। ਅਸੀਂ ਪਾਰਟੀ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ 70 ਸਾਲ ਦਾ ਗੰਦ ਕੱਢਿਆ ਤੇ ਅੱਜ ਰਾਹੋਂ ਰੋਡ ਬਣ ਕੇ ਆਉਣ ਵਾਲੇ ਦਿਨਾਂ 'ਚ ਕੰਪਲੀਟ ਹੋ ਜਾਊਗਾ। ਤੁਸੀਂ ਸਾਰੇ ਇੰਟਰਵਿਊ ਕਰਿਓ ਕਿ ਰਾਹੋਂ ਰੋਡ ਦਾ ਕੰਮ ਹੁਣ ਰੁਕਣਾ ਨਹੀਂ ਹੈਗਾ, ਇਹ ਪੂਰਾ ਨੇਪਰੇ ਚੜੂਗਾ ਜੀ ਵਾਹਿਗੁਰੂ ਦੀ ਕਿਰਪਾ ਨਾਲ।
ਜੀ।
ਹਾਂਜੀ।
ਸੀਐਮ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਬੇਸ਼ੱਕ ਇਹ ਗੱਲ ਕਹੀ ਗਈ, ਹਾਲਾਂਕਿ ਅਸੀਂ ਵੀ ਬਹੁਤ ਸਾਰੀਆਂ ਖਬਰਾਂ ਕੀਤੀਆਂ ਵਾ। ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਜਦੋਂ ਇਹ ਗੱਲ ਕਹੀ ਗਈ ਹੈ ਕਿ ਅੱਜ ਤੋਂ ਹੀ ਰਾਹੋਂ ਰੋਡ ਦਾ ਕੰਮ ਸ਼ੁਰੂ ਹੋਵੇਗਾ, ਤਾਂ ਉਸ ਤੋਂ ਅਸੀਂ ਲਗਾਤਾਰ ਉਸ ਰਸਤੇ ਤੋਂ ਲੰਘਦੇ ਵੀ ਹਾਂ, ਅਸੀਂ ਦੇਖਦੇ ਵੀ ਹਾਂ ਕਿ ਉਸ ਤੋਂ ਬਾਅਦ ਇੱਕ ਵਾਰੀ ਵੀ ਉਹ ਕੰਮ ਬੰਦ ਨਹੀਂ ਹੋਇਆ, ਕੰਮ ਰੈਗੂਲਰ ਜਾਰੀ ਆ।
ਹਾਂਜੀ।
ਪਰ ਇੱਥੇ ਤੁਹਾਨੂੰ ਇਹ ਗੱਲ ਵੀ ਯਕੀਨ ਦਵਾ ਦੇਣਾ ਚਾਹੁੰਦਾ ਕਿ ਪਿਛਲੇ ਲੰਬੇ ਸਮੇਂ ਤੋਂ ਜੋ ਧਰਨੇ ਪ੍ਰਦਰਸ਼ਨ ਵੀ ਬਹੁਤ ਸਾਰੇ ਚੱਲਦੇ ਸੀ, ਚਾਹੇ ਕਿਸੇ ਯੂਨੀਅਨ ਵੱਲੋਂ ਚੱਲੇ, ਚਾਹੇ ਸੋਸ਼ਲ ਮੀਡੀਆ ਦੇ ਜ਼ਰੀਏ, ਚਾਹੇ ਕੋਈ ਵੀ ਨੌਜਵਾਨ ਉਸ ਤੋਂ ਰਾਹੋਂ ਰੋਡ ਦੀ ਕੋਈ ਆਵਾਜ਼ ਚੱਕਦਾ ਸੀ, ਤਾਂ ਉਸ ਤੋਂ ਬਾਅਦ ਬਹੁਤ ਸਾਰੇ ਨੌਜਵਾਨ ਉਸ ਰਾਹੋਂ ਰੋਡ ਦਾ ਸ਼ਿਕਾਰ ਵੀ ਹੋਏ ਆ।
ਹਾਂਜੀ, ਹਾਂਜੀ, ਜਿਹੜਾ ਸੋਨੀ ਭਾਜੀ ਜਿਹੜਾ ਤੁਸੀਂ ਕਹਿੰਦੇ ਹੋ ਸ਼ਿਕਾਰ ਹੋਇਆ, ਬਹੁਤ ਉਹ ਦੁੱਖ ਦੀ ਗੱਲ ਆ ਜਿਹੜਾ ਇਸ ਰਾਹੋਂ ਰੋਡ ਕਰਕੇ ਸ਼ਿਕਾਰ ਹੋਇਆ। ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ ਅੱਜ ਵੀ, ਜੋ ਵੀ ਸਹਾਇਤਾ ਹੋਊਗੀ ਸਰਕਾਰ ਵੱਲੋਂ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਸਾਰੀਆਂ ਜਥੇਬੰਦੀਆਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਮੁੱਦਾ ਚੁੱਕਿਆ, ਸਾਡੀਆਂ ਕਿਸਾਨ ਜਥੇਬੰਦੀਆਂ ਦਾ ਵੀ। ਅਤੇ ਇਹ ਆਪਣਾ ਚਲੋ ਸਾਨੂੰ ਖੁਸ਼ੀ ਆ ਕਿ ਸਾਡਾ ਇਹ ਰਾਹੋਂ ਰੋਡ ਦਾ ਜਿਹੜਾ ਮੇਨ ਅਸੀਂ ਆਪਾਂ ਮਿਸ਼ਨ ਕੀਤਾ ਸੀ ਕਿ ਰਾਹੋਂ ਰੋਡ ਜਲਦੀ ਤੋਂ ਜਲਦੀ ਤਿਆਰ ਹੋਵੇ, ਇਹ ਜਲਦੀ ਤੋਂ ਜਲਦੀ ਬਹੁਤ ਜਲਦੀ ਤਿਆਰ ਹੋ ਕੇ ਲੋਕਾਂ ਨੂੰ ਸਮਰਪਣ ਕੀਤਾ ਜਾਊਗਾ। ਰਾਹੋਂ ਰੋਡ ਦਾ ਜਿਹੜਾ ਮੇਨ ਕੰਮ ਸੀ ਅੱਜ ਉਹ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲਦਾ ਵਾ। ਮੈਂ ਆਪਣੀ ਜਦੋਂ ਦਾ ਮੇਰਾ ਜਨਮ ਹੋਇਆ ਸੋਨੀ ਵੀਰੇ, ਮੈਂ ਇਹ ਗੱਲ ਕਰਨਾ ਚਾਹੁੰਦਾ, ਰੋਸ ਦੀ ਗੱਲ ਜੇ ਆਪਾਂ ਕਰੀਏ, ਪਹਿਲਾਂ ਵੀ MLA ਬਹੁਤ ਬਣੇ ਨੇ, ਠੀਕ ਹੈ ਨਾ। ਜੇ ਦੇਖਿਆ ਜਾਵੇ ਇਹ ਉਹੀ ਬੰਦੇ ਨੇ ਜਿਹੜੇ ਪਹਿਲਾਂ ਉਹਨਾਂ ਨਾਲ ਜੁਆਇਨਿੰਗ ਸੀ, ਠੀਕ ਹੈ ਨਾ। ਰੋਸ ਦੀ ਗੱਲ ਇਹ ਆ, ਹਜੇ ਸਾਡੀ ਸਰਕਾਰ ਬਣੀ ਨੂੰ 2-2.5 ਸਾਲ ਹੀ ਹੋਏ ਨੇ, ਠੀਕ ਆ ਜੀ। 5 ਸਾਲ ਦਾ ਪੂਰਾ ਕਾਰਜਕਾਲ ਸਰਕਾਰ ਦਾ ਹੁੰਦਾ। ਜੇਕਰ ਅਸੀਂ 5 ਸਾਲ ਦੇ ਵਿੱਚ ਪੂਰੇ ਕੰਮ ਕਰਾਂਗੇ, ਲੋਕ ਸੰਤੁਸ਼ਟ ਹੋਣਗੇ ਸਾਡੇ ਕੰਮਾਂ ਤੋਂ, ਤਾਂ ਸਾਨੂੰ ਵੋਟ ਪਾ ਦੇਣਗੇ। ਜੇ ਅਸੀਂ ਨਾ ਕੰਮ ਕੀਤਾ, ਅਸੀਂ ਕਿਸੇ ਤੋਂ ਵੋਟ ਨਹੀਂ ਮੰਗਾਂਗੇ।
ਜੀ।
ਹਾਂਜੀ।
ਅੱਛਾ, ਵਿਧਾਇਕ ਹਰਦੀਪ ਸਿੰਘ ਮੁੰਡੀਆਂ ਨੂੰ ਕੀ ਕਹਿਣਾ ਚਾਹੋਗੇ, ਕਿਵੇਂ ਵੇਖਦੇ ਹੋ ਉਹਨਾਂ ਨੂੰ?
ਵਿਧਾਇਕ ਹਰਦੀਪ ਸਿੰਘ ਮੁੰਡੀਆਂ ਮੇਰੇ ਤੋਂ ਵੱਡੇ ਨੇ, ਅਸੀਂ ਉਹਨਾਂ ਦਾ ਮਾਣ ਸਨਮਾਨ ਪੂਰਾ ਕਰਦੇ ਹਾਂ, ਹਲਕੇ ਦੇ MLA ਨੇ ਵੀ ਨੇ ਅਤੇ ਪੂਰੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਨੇ। ਸਾਡਾ ਕੋਈ ਵੀ ਕੰਮ ਹੁੰਦਾ ਹਲਕੇ ਦਾ ਉਹ ਕਰਦੇ ਨੇ ਪਹਿਲ ਦੇ ਆਧਾਰ 'ਤੇ, ਕੋਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਰੇਕ ਆਗੂ ਦਾ ਕੰਮ, ਹਰੇਕ ਵਰਕਰ ਦਾ। ਉੱਥੇ ਇਹ ਨਹੀਂ ਹੈਗਾ ਇਹ ਅਕਾਲੀ ਦਲ 'ਚੋਂ ਆਇਆ ਜੀ, ਇਹ ਆਮ ਆਦਮੀ ਪਾਰਟੀ ਦਾ ਪੁਰਾਣਾ ਵਾ ਅਤੇ ਇਹ ਕਾਂਗਰਸੀ, ਅਸੀਂ ਇਹਦੇ ਕੰਮ ਨਹੀਂ ਕਰਨੇ। ਹਰੇਕ ਦਾ ਕੰਮ ਹੋ ਰਿਹਾ ਵਾ, ਤੁਸੀਂ ਆਪ ਆਫਿਸ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਅਤੇ ਲੋਕਾਂ ਤੋਂ ਪੁੱਛ ਸਕਦੇ ਹੋ ਕਿ ਕੰਮ ਹੋਏ ਆ ਕਿ ਨਹੀਂ ਹੋਏ।
ਲੋਕ ਸਭਾ ਦਾ ਇਲੈਕਸ਼ਨ ਸਿਰ ਤੇ ਆ, ਕਿਵੇਂ ਦਾ ਚੱਲ ਰਿਹਾ ਪ੍ਰਚਾਰ?
ਹਾਂਜੀ, ਲੋਕ ਸਭਾ ਦਾ ਇਲੈਕਸ਼ਨ ਸਿਰ 'ਤੇ ਆ। ਸਾਡੇ ਤੋਂ ਫਤਿਹਗੜ੍ਹ ਸਾਹਿਬ ਤੋਂ ਸਰਦਾਰ ਗੁਰਪ੍ਰੀਤ ਸਿੰਘ JP ਨੂੰ ਟਿਕਟ ਦਿੱਤੀ ਆ, ਉਹਨਾਂ ਦੇ ਨਾਲ ਪਿੰਡਾਂ ਦੇ ਵਿੱਚ ਮੀਟਿੰਗਾਂ ਵੀ ਕਰਦੇ ਹਾਂ। ਅੱਜ ਵੀ ਕੁਝ ਰੁਝੇਵੇਂ ਸੀ, ਅੱਜ ਉਹਦੇ ਲਈ ਮਾਫੀ ਮੰਗਦੇ ਹਾਂ। ਅਤੇ ਆਉਣ ਵਾਲੇ ਦਿਨਾਂ ਵਿੱਚ ਅਗਲੇ ਮਹੀਨੇ ਤੋਂ ਪੂਰਾ ਜ਼ੋਰ ਸ਼ੋਰ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੀ ਅਗਵਾਈ ਹੇਠ ਅਤੇ 13-0 ਮਤਲਬ ਵੀ ਕਰਕੇ ਦਿਖਾਵਾਂਗੇ ਅਤੇ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ MP ਬਣਨਗੇ।
ਜੀ।
ਹਾਂਜੀ।
ਤਾਂ ਕਿਵੇਂ ਵੇਖਦੇ ਹੋ, ਹਰ ਕੋਈ ਜਦੋਂ ਦੇਖਿਆ ਕਿ ਤੁਸੀਂ ਕਹਿ ਰਹੇ ਹੋ ਕਿ MP ਤੁਹਾਡੇ ਵੱਲੋਂ ਜੋ ਖੜ੍ਹੇ ਕੀਤੇ ਗਏ ਨੇ, ਤਾਂ ਦੂਜੇ ਪਾਸਿਓਂ ਸ਼੍ਰੋਮਣੀ ਅਕਾਲੀ ਦਲ ਵੀ ਖੜ੍ਹੇ ਨੇ ਅਤੇ ਕਾਂਗਰਸ ਪਾਰਟੀ ਵੱਲੋਂ ਕੈਂਡੀਡੇਟ ਵੀ ਖੜ੍ਹੇ ਨੇ, ਉਹ ਤੁਹਾਨੂੰ ਹੀ ਵੋਟ ਕਿਉਂ ਪਾਉਣ?
ਹਾਂਜੀ, ਹਾਂਜੀ ਹਾਂਜੀ ਹਾਂਜੀ। ਸਾਡਾ ਸੋਨੀ ਜੀ ਇਹ ਵਿਚਾਰ ਆ ਕਿ ਪਾਰਟੀ ਨੂੰ ਹਜੇ 2.5 ਸਾਲ 2 ਸਾਲ ਹੋਏ ਨੇ, 2 ਸਾਲਾਂ ਦੇ ਵਿੱਚ ਬਿਜਲੀ ਦਾ ਬਿੱਲ ਜ਼ੀਰੋ ਹੁੰਦਾ ਲੋਕਾਂ ਦਾ, ਜਿਹੜਾ ਮੇਨ ਸਮੱਸਿਆ ਸੀ ਆਪਣੀ ਬਿਜਲੀ ਬਿੱਲ ਸੀ। ਅਤੇ ਭ੍ਰਿਸ਼ਟਾਚਾਰੀ ਜਿੰਨੇ ਵੀ ਨੇ ਉਹ ਅੰਦਰ ਨੇ ਜੇਲ੍ਹਾਂ ਦੇ ਵਿੱਚ, ਤੁਸੀਂ ਦੇਖਿਆ ਹੀ ਆ। ਅਤੇ ਸਾਨੂੰ ਵੋਟ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਇਹ ਕਹਿ ਰਹੇ ਹਾਂ ਕਿ ਜੇ ਅਸੀਂ ਕੰਮ ਕੀਤੇ ਨੇ 2-2.5 ਸਾਲਾਂ ਵਿੱਚ, ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਵਧੀਆ ਕੰਮ ਕੀਤੇ ਨੇ, ਚਾਹੇ ਮੁਹੱਲਾ ਕਲੀਨਿਕ ਹੋਣ, ਕੁਛ ਵੀ ਹੋਵੇ, ਆਮ ਲੋਕਾਂ ਦੇ ਕੰਮ ਹੋਏ ਨੇ, ਤਾਂ ਸਾਨੂੰ ਵੋਟ ਪਾਇਓ ਜੇ ਸਾਡੇ ਕੰਮਾਂ ਤੋਂ ਤੁਸੀਂ ਸੰਤੁਸ਼ਟ ਹੋ, ਠੀਕ ਆ। ਨਹੀਂ ਤਾਂ ਆਪਾਂ ਪਿਛਲੇ 75 ਸਾਲਾਂ ਤੋਂ ਦੇਖ ਹੀ ਰਹੇ ਹਾਂ ਜੋ ਵੀ ਹੋ ਰਿਹਾ ਪੰਜਾਬ ਦੇ ਵਿੱਚ।
ਜੀ।
ਹਾਂਜੀ।
ਜੀ। ਅੱਛਾ, ਕੈਮਰੇ ਦੇ ਮੂਹਰੇ ਮੈਂ ਖੁੱਲ੍ਹ ਕੇ ਗੱਲ ਪੁੱਛ ਲੈਣਾ ਚਾਹੁੰਦਾ ਵਾਂ।
ਹਾਂਜੀ।
ਕੱਲ੍ਹ ਨੂੰ ਉਹ ਬੰਦਾ ਕੋਈ ਕੈਮਰੇ ਦੇ ਮੂਹਰੇ ਉੱਠ ਕੇ ਕਵੇ ਨਾ, ਇਹ ਵੀ ਗੱਲ ਕਹਿ ਦੇਵੇ, ਜੇ ਤੁਸੀਂ ਸਹੀ ਚੱਲਦੇ ਹੋ ਤਾਂ ਸਹੀ ਆ, ਕੱਲ੍ਹ ਨੂੰ ਕੋਈ ਕੈਮਰੇ ਦੇ ਮੂਹਰੇ ਉੱਠ ਕੇ ਇਹ ਨਾ ਕਹਿ ਦੇਵੇ ਭਾਈ ਮੇਰੇ ਤੋਂ ਫੈਸਲਾ ਕਰਾਉਣ ਦੇ ਬਿੱਕੂ ਨੇ ਇੰਨੇ ਪੈਸੇ ਲਏ ਆ।
ਮੈਂ ਕਹਿੰਦਾ ਜੀ, ਮੈਂ ਦਾਅਵੇ ਨਾਲ ਕਹਿੰਦਾ, ਜੇ ਕੋਈ ਇੱਦਾਂ ਕਹਿੰਦਾ ਵਾ ਤੇ ਜੋ ਵੀ ਸਜ਼ਾ ਤੁਸੀਂ ਲਾਉਂਗੇ ਮੈਨੂੰ ਮਨਜ਼ੂਰ ਹੋਊਗੀ।
ਜੀ।
ਜੀ।
ਅੱਛਾ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਨੂੰ? ਉਹਨਾਂ ਵੱਲੋਂ ਹਮੇਸ਼ਾ ਬੜੇ ਬੜੇ ਵਾਅਦੇ ਕੀਤੇ ਜਾਂਦੇ, ਦਾਅਵੇ ਕੀਤੇ ਜਾਂਦੇ। ਉਹ ਤਾਂ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦਾ ਵਾਂ, ਔਰ ਵਾਰ-ਵਾਰ ਇਹੀ ਗੱਲਾਂ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਨਸ਼ੇ ਨੂੰ ਠੱਲ ਪਾਈ ਜਾਵੇਗੀ। ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਵਿੱਚ ਦਿਨ ਪ੍ਰਤੀ ਦਿਨ ਨਸ਼ਾ ਵੱਧਦਾ ਜਾ ਰਿਹਾ ਔਰ ਨੌਜਵਾਨ ਪੀੜ੍ਹੀ ਜੋ ਕਿ ਖਤਮ ਹੁੰਦੀ ਜਾ ਰਹੀ ਹੈ?
ਨਸ਼ੇ ਦਾ ਸੋਨੀ ਜੀ ਬਹੁਤ ਵੱਡਾ ਕਲੰਕ ਆਪਣੇ ਪੰਜਾਬ 'ਤੇ ਨਾ। ਚਿੱਟਾ ਜਿਹੜਾ ਆਪਾਂ ਸੁਣਿਆ ਬਹੁਤ, ਆਪਣੇ ਆਪਣੇ ਏਰੀਏ ਦੇ ਵੀ ਨੌਜਵਾਨਾਂ ਦੀਆਂ ਬਹੁਤ ਮੌਤਾਂ ਹੋਈਆਂ, ਠੀਕ ਆ। ਸਰਕਾਰ ਨਸ਼ਿਆਂ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਦੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਇਲੈਕਸ਼ਨਾਂ ਤੋਂ ਬਾਅਦ ਤੁਸੀਂ ਦੇਖੋਗੇ ਕਿ ਸਖਤ ਕਾਰਵਾਈ ਕੀਤੀ ਜਾਊਗੀ, ਕੋਈ ਵੀ ਬਖਸ਼ ਨਹੀਂ ਜਾਊਗਾ, ਚਾਹੇ ਕੋਈ ਆਪਣਾ ਹੋਵੇ ਚਾਹੇ ਕੋਈ ਬੇਗਾਨਾ ਹੋਵੇ।
ਜੀ।
ਹਾਂਜੀ।
ਅੱਛਾ ਬਿੱਕੂ ਬਈ, ਇੱਕ ਗੱਲ ਇਹ ਵੀ ਦੱਸ ਦਿਓ, ਤੁਸੀਂ ਦੱਸ ਰਹੇ ਸੀ ਕਿ ਪ੍ਰਦੀਪ ਸਿੰਘ ਖਾਲਸਾ ਦੇ ਨਾਲ ਅਸੀਂ ਰਹਿੰਦੇ ਰਹੇ ਹੋ।
ਹਾਂਜੀ।
2014 ਦੇ ਵਿੱਚ ਪ੍ਰਚਾਰ ਕਰਦੇ ਰਹੇ ਹੋ।
ਹਾਂਜੀ।
2014 ਤੇ ਅੱਜ 2024 ਚੱਲ ਰਿਹਾ ਵਾ।
ਹਾਂਜੀ।
ਉਸ ਸਮੇਂ ਦੇ ਵਿੱਚ ਪ੍ਰਚਾਰ ਕਰਦੇ ਕਰਦੇ ਕੋਈ ਤੁਹਾਡੇ ਮਨ ਦੇ ਵਿੱਚ ਇੱਦਾਂ ਤਾਂ ਨਹੀਂ ਆਈ ਸੀ ਕਿ ਮੈਂ ਅੱਜ ਇਸ ਲੈਵਲ ਤੱਕ ਪਹੁੰਚ ਜਾਊਂਗਾ?
ਮੇਰੇ ਮਨ ਦੇ ਵਿੱਚ, ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਅਸੀਂ ਆਮ ਘਰਾਂ ਦੇ ਆ ਨਾ ਜੀ, ਸਾਡੇ ਦਿਲ ਦੇ ਵਿੱਚ ਕੋਈ ਵੀ ਨਹੀਂ ਸੀ ਇੱਦਾਂ ਫਰਕ। ਪ੍ਰਦੀਪ ਖਾਲਸੇ ਦਾ ਸਹਿਯੋਗ ਸਾਨੂੰ ਸ਼ੁਰੂ ਤੋਂ ਹੀ ਰਿਹਾ, ਕਿਉਂਕਿ ਅਸੀਂ ਟੀਮ ਵਰਕ ਕਰਦੇ ਹੁੰਦੇ ਸੀ। ਸਾਡਾ ਮੇਨ ਆ ਪ੍ਰਦੀਪ ਖਾਲਸਾ, ਸਾਡਾ ਸਾਰਾ, ਅਸੀਂ ਉਹਨੂੰ ਆਪਣਾ ਸਾਰਾ ਕੁਝ ਮੰਨਦੇ ਹਾਂ। ਭਰਾ ਅੱਜ ਉਹ ਪਾਰਟੀ ਦੇ ਚੇਅਰਮੈਨ ਨੇ ਪੰਜਾਬ ਦੇ, ਪਰ ਸਾਡੇ ਨਾਲ ਉਹ ਚੇਅਰਮੈਨੀ ਵਾਲਾ ਕੰਮ ਨਹੀਂ ਹੈਗਾ, ਸਾਡੇ ਨਾਲ ਦਿਲੋਂ ਆ ਸਾਡਾ। ਅਸੀਂ ਭਰਾ ਕਹਿੰਦੇ ਹਾਂ, ਵੀਰਾ ਵੀ ਕਹਿੰਦੇ ਹਾਂ, ਸਾਰਾ ਕੁਝ ਕਹਿੰਦੇ ਹਾਂ। ਜੋ ਵੀ ਅਸੀਂ ਕਹਿੰਦੇ ਹਾਂ ਉਹ ਵੀਰਾ ਸਾਡਾ ਕੰਮ ਹੁੰਦਾ ਪਹਿਲ ਦੇ ਆਧਾਰ 'ਤੇ। ਅਸੀਂ ਲੋਕਾਂ ਦੇ ਕੰਮ ਵੀ ਵੀਰੇ ਤੋਂ ਕਿਹਾ ਕੇ ਕਰਾਈਦੇ ਨੇ ਕਿ ਆਹ ਕੰਮ ਇੱਦਾਂ ਨਹੀਂ ਇੱਦਾਂ। ਮਾਨ ਮੁੱਖ ਮੰਤਰੀ ਪੰਜਾਬ ਦੇ ਨੇ ਜੋ, ਉਹਨਾਂ ਨੂੰ ਬਹੁਤ ਮੰਗਾਂ ਸਾਡੇ ਵੀਰ ਪ੍ਰਦੀਪ ਖਾਲਸਾ ਨੇ ਦੱਸੀਆਂ ਹੋਈਆਂ ਨੇ, ਆਉਣ ਵਾਲੇ ਦਿਨਾਂ ਵਿੱਚ ਉਹ ਲਾਗੂ ਵੀ ਹੋਣਗੀਆਂ। ਜਿਹੜੇ ਤੁਸੀਂ ਸਕੂਲਾਂ ਦੀ ਗੱਲ ਕੀਤੀ ਹੈ, ਸਰਕਾਰੀ ਸਕੂਲਾਂ ਦੀ ਹਾਲਤ ਅੱਜ ਤੇ ਪਿਛਲੇ ਸਰਕਾਰਾਂ ਨਾਲੋਂ ਅੱਜ ਤੁਸੀਂ ਦੇਖ ਸਕਦੇ ਹੋ। ਸਿੱਖਿਆ ਮੰਤਰੀ ਸਾਡੇ ਤੋਂ ਸਰਦਾਰ ਹਰਜੋਤ ਸਿੰਘ ਬੈਂਸ ਨੇ, ਉਹਨਾਂ ਨੇ ਸਕੂਲਾਂ 'ਤੇ ਹੀ ਕੰਮ ਕਰ ਰਹੇ ਨੇ ਉਹ, ਚਾਹੇ ਦਿੱਲੀ 'ਚ ਹੋਣ ਚਾਹੇ ਪੰਜਾਬ 'ਚ ਹੋਣ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਸਕੂਲ ਤਿਆਰ ਹੋ ਰਹੇ ਨੇ, ਆਉਣ ਵਾਲੇ ਦਿਨਾਂ ਵਿੱਚ ਹੋਰ ਵਧੀਆ ਸਕੂਲ ਵੀ ਆਪਣੇ ਏਰੀਏ ਨੂੰ ਦਿੱਤੇ ਜਾਣਗੇ।
ਜੀ।
ਜੀ।
ਅੱਜ ਤੁਸੀਂ ਆਪ ਦੇ ਵਿੱਚ ਸ਼ਾਮਲ ਹੋ, ਕੱਲ੍ਹ ਨੂੰ ਕੋਈ ਕਾਂਗਰਸ ਵਾਲਾ ਜਾਂ ਕੋਈ ਅਕਾਲੀ ਵਾਲਾ ਤੁਹਾਨੂੰ ਕਹੇ ਕਿ ਤੁਹਾਨੂੰ ਅੱਜ ਉਹ ਉੱਚੇ ਵੱਡੇ ਅਹੁਦੇ 'ਤੇ ਲਾ ਦਿੰਦੇ ਆ, ਕੱਲ੍ਹ ਨੂੰ ਇੱਦਾਂ ਤਾਂ ਨਹੀਂ ਕਿ ਆਪ ਛੱਡ ਕੇ ਤੁਸੀਂ ਉਸ ਪਾਰਟੀ ਨੂੰ ਜੁਆਇਨ?
ਨਹੀਂ ਨਹੀਂ ਜੀ, ਜਿਹਦੇ ਨਾਲ ਜੁੜੇ ਆ ਉਹਦੇ ਨਾਲ ਹੀ ਜੁੜਾਂਗੇ। ਅਤੇ ਸਾਡਾ ਮਤਲਬ ਸਾਡੇ ਪਹਿਲਾਂ ਹੁੰਦੇ ਸੀ ਕਾਂਗਰਸ ਨਾਲ ਦਾਦਾ ਜੀ ਉਹਨਾਂ ਦੇ ਸੰਬੰਧ ਹੁੰਦੇ ਸੀ, ਅਤੇ ਪਰ ਸਾਡਾ ਨਹੀਂ, ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਹਾਂ। ਜਿੱਥੇ ਵੀ ਪਾਰਟੀ ਡਿਊਟੀ ਲਾਊਗੀ ਪੂਰੇ ਪੰਜਾਬ 'ਚ ਨਿਭਾ ਵੀ ਰਹੇ ਹਾਂ। ਆਪਣੇ ਜੋ ਹੁਣ MP ਇਲੈਕਸ਼ਨਾਂ ਨੇ ਲੋਕ ਸਭਾ ਦੀਆਂ, ਸਰਦਾਰ ਗੁਰਪ੍ਰੀਤ ਸਿੰਘ JP ਨਾਲ ਪਿੰਡਾਂ ਦੇ ਦੌਰਿਆਂ 'ਤੇ ਵੀ ਹਾਂ, ਜੋ ਵੀ ਆਪਣੇ ਬੇਟ ਏਰੀਏ ਦੇ ਸਾਰੇ ਪਿੰਡ ਨੇ ਉਹਨਾਂ ਦੇ ਦੌਰੇ ਕੀਤੇ ਜਾਣੇ ਆ। ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ ਨੇ, ਜਿਹੜੀਆਂ ਮੌਕੇ 'ਤੇ ਹੱਲ ਹੋ ਰਹੀਆਂ ਨੇ ਉਹਨਾਂ ਨੂੰ ਮੌਕੇ 'ਤੇ ਹੱਲ ਕੀਤਾ ਜਾ ਰਿਹਾ।
ਜੀ।
ਜੀ।
ਕੀ ਲੱਗਦਾ ਕਿ ਇਸ ਵਾਰ ਜਿੱਤ ਪ੍ਰਾਪਤ ਕਰ ਸਕਦੇ ਹੋ?
ਬਿਲਕੁਲ ਜੀ, ਜਿੱਤ ਪ੍ਰਾਪਤ ਕਰਾਂਗੇ ਅਤੇ ਸਰਦਾਰ ਗੁਰਪ੍ਰੀਤ ਸਿੰਘ JP ਨੂੰ ਵੱਡੀ ਲੀਡ ਦੇ ਨਾਲ ਲੋਕ ਸਭਾ ਤੋਂ MP ਬਣਵਾਵਾਂਗੇ।
ਜੋ ਬੋਲਣ ਦਾ ਤੁਹਾਡਾ ਲਹਿਜਾ ਵਾ, ਬੋਲਣ ਦਾ ਬਹੁਤ ਵਧੀਆ ਹੈ।
ਹਾਂਜੀ।
ਜੋ ਸਿਆਸਤ ਦੇ ਵਿੱਚ ਚੱਲਦੇ ਹਾਂ ਅਸੀਂ ਇਹ ਸਭ ਕੁਝ ਸਿੱਖਿਆ ਵਾ ਜਾਂ?
ਵੀਰੇ, ਮੈਂ ਤੁਹਾਨੂੰ ਦੱਸਦਾ ਕਿ ਸਾਡਾ ਕੋਈ ਰਾਜਨੀਤਿਕ ਪਿਛੋਕੜ ਨਹੀਂ ਹੈਗਾ। ਆਮ ਘਰਾਂ ਦੇ ਮੁੰਡੇ ਆ, ਮੈਂ ਤਾਂ ਕਦੇ ਇਹ ਵੀ ਨਹੀਂ ਜ਼ਿੰਦਗੀ 'ਚ ਸੋਚਿਆ ਸੀ ਕਿ ਮੈਂ ਪਿੰਡ ਦਾ ਮੈਂਬਰ ਪੰਚਾਇਤ ਬਣੂੰਗਾ। ਠੀਕ ਆ, ਮੇਰੇ ਤੋਂ ਪਹਿਲਾਂ ਸਾਡੇ ਪਰਿਵਾਰ ਦੇ ਵਿੱਚ ਮੈਂਬਰੀ ਹੁੰਦੀ ਸੀ। ਮੇਰੇ ਦਾਦਾ ਜੀ ਸਰਪੰਚ ਸੀ, ਉਹਨਾਂ ਨੇ 15-20 ਸਾਲ ਲਗਾਤਾਰ ਮੰਗਲੀ ਖਾਸ ਦੀ ਸਰਪੰਚੀ ਕੀਤੀ। ਉਦੋਂ ਪਿੰਡ ਸਾਡਾ ਇੱਕ ਹੁੰਦਾ ਸੀ, ਅੱਜ ਪਿੰਡ ਸਾਡੇ ਦੋ ਨੇ। ਤੇ ਮੈਂ ਕਦੇ ਸੋਚਿਆ ਨਹੀਂ ਸੀ ਕਿ ਜ਼ਿੰਦਗੀ ਦੇ ਵਿੱਚ ਮੈਂ ਮੈਂਬਰ ਪੰਚਾਇਤ ਬਣੂੰਗਾ। ਇਹ ਤਾਂ ਪਿੰਡ ਵਾਲਿਆਂ ਦੇ ਸਹਿਯੋਗ ਕਰਕੇ, ਪਿੰਡ ਵਾਲਿਆਂ ਦਾ ਵੀ ਧੰਨਵਾਦ ਆ ਬਹੁਤ ਸਾਰਿਆਂ ਦਾ, ਤੇ ਮੇਰੇ ਸੱਜਣ ਮਿੱਤਰ ਨੇ, ਦੋਸਤ ਸੱਜਣ ਸਾਰਿਆਂ ਦਾ ਧੰਨਵਾਦ ਆ। ਤੁਹਾਡਾ ਵੀ ਧੰਨਵਾਦ ਆ ਜਿਹੜਾ ਤੁਸੀਂ ਪ੍ਰੈਸ ਰਾਹੀਂ ਹਰੇਕ ਨੂੰ ਦਿਲ ਦੀ ਗੱਲ ਰੱਖਣ ਦਾ ਮੌਕਾ ਦਿੰਦੇ ਹੋ। ਤੇ ਮੈਂ ਮੈਂਬਰ ਪੰਚਾਇਤ ਬਣਿਆ, ਉਸ ਤੋਂ ਬਾਅਦ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ, ਪਾਰਟੀ ਦੇ ਵਿੱਚ ਲੱਗੇ ਰਹੇ। ਮੈਂ ਹੁੰਦਾ ਸੀ, ਵੀਰਾ ਪ੍ਰਦੀਪ ਖਾਲਸਾ ਹੁੰਦਾ ਸੀ, ਪੰਜਾਬ ਦੇ ਜਿਹੜੇ ਚੇਅਰਮੈਨ ਲੱਗੇ ਨੇ, ਤੇ ਅਸੀਂ ਪਾਰਟੀ ਦਾ ਕੋਈ ਇਹੋ ਜਿਹਾ ਹਲਕਾ ਸਾਹਨੇਵਾਲ ਦਾ ਪਿੰਡ ਨਹੀਂ ਛੱਡਿਆ ਜਿੱਥੇ ਅਸੀਂ ਡੋਰ ਟੂ ਡੋਰ ਕੋਈ ਵੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਅਸੀਂ ਮੂਹਰੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀ।
ਜੀ।
ਜੀ।
ਅੱਛਾ, ਲਾਸਟ ਦੇ ਵਿੱਚ ਮੈਂ ਤੁਹਾਨੂੰ ਇਹੀ ਸਵਾਲ ਪੁੱਛਣਾ ਚਾਹਾਂਗਾ, ਕੀ ਲੱਗਦਾ, ਇੱਕ ਵਾਰੀ ਤਾਂ ਤੁਸੀਂ ਮੈਂਬਰ ਬਣ ਗਏ ਹੋ, ਅੱਗੇ ਲੱਗਦਾ ਕਿ ਸਰਪੰਚੀ ਦੇ ਵਿੱਚ ਜਾਂ ਪੈਰ ਰੱਖੀਏ ਜਾਂ ਸਰਪੰਚੀ ਦੀ ਮੌਕਾ ਦਿੱਤਾ ਜਾਵੇ?
ਹਾਂਜੀ, ਸਰਪੰਚੀ ਦਾ ਸੋਨੀ ਵੀਰੇ, ਜੇ ਪਿੰਡ ਵੱਲੋਂ ਸਹਿਯੋਗ, ਪਿੰਡ ਵੱਲੋਂ ਜਿਵੇਂ ਮੈਨੂੰ ਸਹਿਯੋਗ ਵੀ ਹੈ ਮੇਰੇ ਸੱਜਣ ਮਿੱਤਰਾਂ ਦੋਸਤਾਂ ਦਾ, ਠੀਕ ਆ, ਮੈਂ ਸਹਿਯੋਗ ਕਰੂੰਗਾ। ਜੇ ਮਤਲਬ ਵੀ ਹੋ ਸਕਦਾ ਕਿ ਲੜ ਵੀ ਸਕਦੇ ਹਾਂ ਸਰਪੰਚੀ, ਕਿਉਂਕਿ ਅਸੀਂ ਪਰਿਵਾਰ ਵੱਲੋਂ ਵੀ ਪੂਰੀ ਸਪੋਰਟ ਆ ਕਿ ਅਸੀਂ ਲੜ ਸਕਦੇ ਹਾਂ, ਪਰ ਜੇ ਹੋਊਗਾ ਮੇਰੇ ਤੋਂ ਕੋਈ ਵਧੀਆ ਬੰਦਾ ਹੋਊਗਾ, ਅਸੀਂ ਉਹਨੂੰ ਵੀ ਬਣਾ ਸਕਦੇ ਹਾਂ।
ਅੱਛਾ ਵਿੱਕੂ ਬਾਈ, ਇੱਕ ਗੱਲ ਹੋਰ, ਜਿਵੇਂ ਤੁਸੀਂ ਦੱਸ ਰਹੇ ਕਿ 2014 ਦੇ ਵਿੱਚ ਆਪ ਜੁਆਇਨ ਕੀਤੀ ਹੈ, ਹੁਣ 2024 ਹੋ ਗਿਆ ਵਾ।
ਹਾਂਜੀ।
ਤੁਹਾਨੂੰ 2024 14 ਤੋਂ ਲੱਗ ਕੇ 24 ਤੱਕ ਹੋ ਗਿਆ, ਤੁਸੀਂ 10 ਸਾਲ ਹੋ ਗਏ ਤੁਹਾਨੂੰ ਪਾਰਟੀ ਜੁਆਇਨ ਕੀਤੀ ਨੂੰ।
ਹਾਂਜੀ।
ਤੁਹਾਨੂੰ ਅਹੁਦਾ ਮਿਲਿਆ ਅੱਜ ਤੱਕ ਕੋਈ?
2014 ਤੋਂ ਜਿਵੇਂ ਅਸੀਂ ਲੱਗੇ ਹੋਏ ਹਾਂ ਪਾਰਟੀ ਦਿਨ ਰਾਤ ਸੇਵਾ ਕਰਨ, ਉਸ ਤੋਂ ਮੈਂ ਵਰਕਰ ਦੇ ਤੌਰ 'ਤੇ ਹੀ ਲੱਗਿਆ ਸੀ। ਅੱਜ ਮੈਂ ਜ਼ਿਲ੍ਹਾ ਜੁਆਇੰਟ ਸੈਕਟਰੀ ਹਾਂ ਯੂਥ ਵਿੰਗ ਜ਼ਿਲ੍ਹਾ ਲੁਧਿਆਣੇ ਤੋਂ, ਤੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹਾਂ। ਵਧੀਆ ਅਹੁਦੇ 'ਤੇ ਵੀ ਹਾਂ, ਲੋਕਾਂ ਦੇ ਕੰਮ ਵੀ ਹੋ ਰਹੇ ਨੇ, ਤੇ ਅਸੀਂ ਸਾਰੇ ਬਾਹਰਲੇ ਹਲਕਿਆਂ 'ਚ ਵੀ ਕੰਪੇਨ ਕਰਾਈ ਆ, ਚਾਹੇ ਗੁਜਰਾਤ ਹੋਵੇ, ਚਾਹੇ ਰਾਜਪੁਰੇ ਵਾਲੀ ਸੀਟ ਹੋਵੇ, ਕੋਈ ਵੀ ਇਲੈਕਸ਼ਨ ਜਿੱਥੇ ਵੀ ਸਾਡੀ ਡਿਊਟੀ ਲੱਗਦੀ ਸੀ ਅਸੀਂ ਕੰਮ ਕੀਤਾ ਵਾ।
ਜੀ। ਤੁਹਾਡੇ ਕੋਲ ਮੌਜੂਦਾ ਹੁਣ ਕਿਹੜਾ ਅਹੁਦਾ ਹੈ?
ਮੇਰੇ ਕੋਲੇ ਜ਼ਿਲ੍ਹਾ ਜੁਆਇੰਟ ਸੈਕਟਰੀ ਯੂਥ ਵਿੰਗ ਲੁਧਿਆਣਾ 2 ਦਾ ਜੀ।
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 ਜੀ, ਤਾਂ ਕੀ ਇਹ ਸਾਰਾ ਕੁਝ ਦੇਖਦੇ ਹੋਏ ਤੁਹਾਨੂੰ ਅਹੁਦਾ ਵੀ ਮਿਲਿਆ ਵਾ?
ਹਾਂਜੀ।
ਤਾਂ ਕੀ ਕਹਿਣਾ ਚਾਹੋਗੇ ਆਪ ਆ ਜਾਂ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਤੱਕ ਅਪਰੋਚ ਕਰਨ ਲਈ?
ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਮੈਨੂੰ ਛੋਟੇ ਜਿਹੇ ਨਿਮਾਣੇ ਨੂੰ ਅਹੁਦਾ ਦੇ ਕੇ ਨਵਾਜਿਆ, ਤੇ ਮੈਂ ਪੂਰੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ, ਸਰਦਾਰ ਹਰਦੀਪ ਮੁੰਡੀਆਂ ਜੀ MLA ਸਾਹਿਬ, ਸਾਡੇ ਪ੍ਰਦੀਪ ਸਿੰਘ ਖਾਲਸਾ ਜੋ ਪੰਜਾਬ ਦੇ ਚੇਅਰਮੈਨ ਨੇ, ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਉਹਨਾਂ ਦਾ ਵੀ ਧੰਨਵਾਦ ਆ, ਕਿਉਂਕਿ ਉਹਨਾਂ ਨੇ ਸਾਨੂੰ ਸਾਰਾ ਕੁਝ ਸਿਖਾਇਆ ਵਾ, ਉਹਨਾਂ 'ਤੇ ਅਸੀਂ ਰਿਣੀ ਰਵਾਂਗੇ ਸਾਰੀ ਉਮਰ ਲਈ। ਤੇ ਬਹੁਤ ਧੰਨਵਾਦ ਸਾਰੀ ਟੀਮ ਦਾ ਜੀ।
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 ਆਪ ਆਗੂ ਦੇ ਜਿੰਨੇ ਵੀ ਵਰਕਰ ਆ ਇੱਥੇ, ਹਾਲਾਂਕਿ ਜ਼ਿਲ੍ਹਾ ਸੈਕਟਰੀ ਜਾਂ ਪੰਜਾਬ ਬਲਾਕ ਪ੍ਰਧਾਨ ਬਣਾਇਆ ਗਿਆ ਵੀ, ਚਾਹੇ ਆਪਣੇ ਹਲਕੇ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਆ, ਹਰ ਕਿਸੇ ਨੂੰ ਵੱਖ-ਵੱਖ ਤਰ੍ਹਾਂ ਦੇ ਅਹੁਦੇ ਮਿਲੇ ਆ।
ਜੀ। ਜੀ।
ਔਰ ਕੀ ਲੱਗਦਾ ਕਿ ਇੱਕ ਸਾਰਿਆਂ ਨੂੰ ਇੱਕ ਟੀਮ ਵਰਕ ਕਰਕੇ ਪਿੰਡ ਦੀਆਂ ਹਰ ਇੱਕ ਸਮੱਸਿਆ ਸੁਣਨੀਆਂ ਚਾਹੀਦੀਆਂ ਔਰ ਉਹਨਾਂ ਤੱਕ ਪਹੁੰਚਦੀਆਂ ਕਰ ਦੇਣੀਆਂ ਚਾਹੀਦੀਆਂ, ਚਾਹੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਤੱਕ ਪਹੁੰਚ ਦੇਣੀਆਂ ਜਾਵੇ?
ਮੈਂ ਆਪਣੇ ਸਾਰੇ ਜਿਹੜੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਮੈਂ ਉਹਨਾਂ ਨੂੰ ਵੀ ਇਹੀ ਸਲਾਹ, ਮੇਰੀ ਸੁਝਾਅ ਆ ਕਿ ਆਪਾਂ ਲੋਕਾਂ ਦੇ ਪਹਿਲ ਦੇ ਆਧਾਰ ਤੇ ਕੰਮ ਕਰਵਾਈਏ ਜੇ ਆਪਾਂ ਅਗਲੀ ਵਾਰੀ ਸਰਕਾਰ ਰਿਪੀਟ ਕਰਨੀ ਆ। ਜਿੰਨੇ ਵੀ ਲੋਕਾਂ ਦੇ ਚਾਹੇ ਛੋਟਾ ਕੰਮ ਆ ਚਾਹੇ ਕੋਈ ਵੱਡਾ ਕੰਮ ਆ, ਆਪਾਂ ਸਰਦਾਰ ਹਰਦੀਪ ਸਿੰਘ ਮੁੰਡੀਆਂ MLA ਨੇ ਜੋ ਤੇ ਪ੍ਰਦੀਪ ਸਿੰਘ ਖਾਲਸਾ ਜੋ ਪੰਜਾਬ ਦੇ ਚੇਅਰਮੈਨ ਨੇ, ਉਹਨਾਂ ਦੇ ਧਿਆਨ 'ਚ ਲਿਆਈਏ ਤੇ ਜਾਇਜ਼ ਕੰਮ ਕਰਾਈਏ, ਕਿਸੇ ਦਾ ਨਜਾਇਜ਼ ਕੰਮ ਨਾ ਕਰਾਈਏ।
ਜੀ।
ਜੀ।
ਧੰਨਵਾਦ ਜੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਇਹ ਸਨ ਪਿੰਡ ਮੰਗਲੀ ਤੋਂ ਬਿੱਕੂ ਗਿੱਲ, ਜਿਨ੍ਹਾਂ ਨੇ ਅੱਜ ਪ੍ਰੋਗਰਾਮ ਦਿੱਲ ਦੀਆਂ ਗੱਲਾਂ ਦੇ ਵਿੱਚ ਬਹੁਤ ਸਾਰੀਆਂ ਦਿਲ ਦੀਆਂ ਗੱਲਾਂ ਸਾਂਝੀ ਕੀਤੀਆਂ ਤੇ ਆਪਣੀ ਨਿੱਜੀ ਜ਼ਿੰਦਗੀ ਬਾਰੇ ਗੱਲਾਂ ਰੱਖੀਆਂ। ਔਰ ਇਹਨਾਂ ਨੇ ਵੱਲੋਂ ਜੋ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ, ਜਦੋਂ ਇਹਨਾਂ ਨੇ ਇਹ ਵੀ ਗੱਲ ਦੱਸੀ ਆ ਕਿ ਆਪ ਪਾਰਟੀ ਜੋ ਕਿ 2014 ਤੋਂ ਮੈਂ ਜੁਆਇਨਿੰਗ ਕੀਤੀ ਸੀ, ਅੱਜ 2024 ਹੋ ਗਿਆ, ਜਦ ਕਿ 10 ਸਾਲ ਹੋ ਗਏ ਕਿ ਆਪ ਜੁਆਇਨਿੰਗ ਕੀਤੀ ਹੋਈ ਆ। ਪਹਿਲਾਂ ਹਾਲਾਂਕਿ ਕਾਂਗਰਸ ਦੇ ਵਿੱਚ ਸੀ, ਪਰ ਹੁਣ ਵੀ ਇਹਨਾਂ ਦਾ ਇਹ ਗੱਲ ਕਹਿਣਾ ਕਿ ਚਾਹੇ ਕੋਈ ਵੀ ਲਾਲਚ ਮਿਲਦਾ ਵਾ, ਅਸੀਂ ਕੋਈ ਵੀ ਆਪਣੀ ਪਾਰਟੀ ਨੂੰ ਛੱਡ ਕੇ ਕੋਈ ਹੋਰ ਪਾਰਟੀ ਜੁਆਇਨ ਨਹੀਂ ਕਰਾਂਗੇ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ। ਇਸ ਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਾਥੀ ਕੈਮਰਾਮੈਨ ਅਰਜਨ ਸਿੰਘ ਦੇ ਨਾਲ ਸੋਨੀ ਬੋਥੜੀਆ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਦਿੱਲ ਦੀਆਂ ਗੱਲਾਂ।